ਤੇ ਕੋਈ ਰਿਫਿਊਜ਼ਲ ਆਉਂਦੀ ਹੈ, ਸਾਡੇ ਕੋਲ ਕਈ ਬੱਚੇ ਆਉਂਦੇ ਜਿਨ੍ਹਾਂ ਦਾ ਪੰਜ ਵਾਰ ਵੀਜ਼ਾ ਰਿਫਿਊਜ਼ ਹੈ, ਤਿੰਨ ਵਾਰ ਵੀਜ਼ਾ ਰਿਫਿਊਜ਼ ਹੈ।
ਮੇਰੀਆਂ ਚਾਰ ਰਿਫਿਊਜ਼ਲਾਂ ਸੀਗੀਆਂ ਬਾਹਰੋਂ ਜੀ, ਅਤੇ ਕੁਛ ਕਲੀਅਰ ਦੱਸਦੇ ਨਹੀਂ ਸੀਗੇ ਜਿਹੜੇ ਉਹ ਏਜੰਟ ਸੀਗੇ ਜੀ, ਅਤੇ ਇਹਨਾਂ ਕੋਲ ਆਇਆ ਅਤੇ ਵਧੀਆ ਇਹਨਾਂ ਦਾ ਮੈਨੂੰ ਇੱਕ ਨੰਬਰ ਕੰਮ ਲੱਗਿਆ।
ਸਾਡੇ ਕੋਲ ਬੱਚੇ ਇੱਦਾਂ ਦੇ ਆਏ ਜਿਹੜੇ ਬੈਨ ਵੀ ਹੋ ਗਏ ਸੀ, ਅਸੀਂ ਉਹਨਾਂ ਦੀ ਅਪੀਲ ਕੀਤੀ ਹੈ ਤੇ ਉਹਨਾਂ ਨੂੰ ਬੈਨ ਤੋਂ ਬਾਅਦ ਵੀ ਉਹਨਾਂ ਦਾ ਵੀਜ਼ਾ ਆਇਆ।
ਬਹੁਤ ਜ਼ਿਆਦਾ ਵਧੀਆ, ਬਹੁਤ ਮੋਟੀਵੇਟ ਕਰਦੇ ਨੇ, ਬਿਲਕੁਲ ਵੀ ਫੀਲ ਹੀ ਨਹੀਂ ਹੋਣ ਦਿੰਦੇ ਕੁਛ ਵੀ ਨਾ, ਮਤਲਬ ਕਿ ਬਹੁਤ ਟੈਨਸ਼ਨ ਲੈਂਦੇ ਨੇ ਵੀ ਹਾਂ ਸਾਡੇ ਕੋਲ ਆਇਆ ਬੱਚਾ ਤਾਂ ਇਹ ਵੀ ਕੋਈ ਟੈਨਸ਼ਨ ਹੀ ਨਾ ਲਵੇ।
ਉਹ ਸਾਡਾ ਕੰਮ ਇਹ ਨਹੀਂ ਹੈ ਕਿ ਵੀਜ਼ਾ ਲਵਾਤਾ, ਸਾਡਾ ਕੰਮ ਹਜੇ ਇੱਥੇ ਨਹੀਂ ਮੁੱਕ ਜਾਂਦਾ। ਸਾਡਾ ਜਿਹੜਾ ਮੇਨ ਗੋਲ ਹੈ, ਸਾਡਾ ਮੇਨ ਜਿਹੜਾ ਆਬਜੈਕਟਿਵ ਹੈ, ਉਹ ਇਹ ਹੈ ਕੰਪਨੀ ਦਾ ਕਿ ਜਦ ਤੱਕ ਬੱਚਾ ਉੱਥੇ ਜਾਂਦਾ ਹੈ, ਉਹਨੂੰ ਏਅਰਪੋਰਟ 'ਤੇ ਕੋਈ ਪ੍ਰੋਬਲਮ ਆਉਂਦੀ ਹੈ, ਉਸ ਤੋਂ ਬਾਅਦ ਉਹਨੂੰ ਅਕੋਮੋਡੇਸ਼ਨ ਦੀ ਕੋਈ ਪ੍ਰੋਬਲਮ ਆ ਰਹੀ ਹੈ, ਅਕੋਮੋਡੇਸ਼ਨ ਦੇ ਬਾਅਦ ਉਹਨੂੰ ਕੋਈ ਜੋਬ ਦੀ ਪ੍ਰੋਬਲਮ ਆਉਂਦੀ ਹੈ, ਉਹਨੂੰ ਕੋਈ ਕਾਲਜ ਕੋਰਸ ਦੀ ਪ੍ਰੋਬਲਮ ਆਉਂਦੀ ਹੈ, ਉਸ ਤੋਂ ਬਾਅਦ ਕੋਈ ਵਰਕ ਪਰਮਿਟ, PR ਤੱਕ, ਜਦ ਤੱਕ ਬੱਚਾ PR ਨਹੀਂ ਹੋ ਜਾਂਦਾ, ਪੱਕਾ ਨਹੀਂ ਹੋ ਜਾਂਦਾ, ਤਦ ਤੱਕ ਅਸੀਂ ਬੱਚੇ ਦੇ ਨਾਲ ਖੜ੍ਹੇ ਹਾਂ। ਸਾਡੇ ਚਾਰ ਬੱਚੇ ਹੈ ਜਿਨ੍ਹਾਂ ਦਾ ਕੋਈ ਮੰਨਦਾ ਨਹੀਂ ਹੈ। ਉਹ ਬੱਚਿਆਂ ਨੂੰ ਆਪ ਤੁਸੀਂ ਪੁੱਛੋ ਜਾ ਕੇ, ਉਹਨਾਂ ਦਾ 24 ਘੰਟੇ ਦੇ ਅੰਦਰ ਅੰਦਰ ਵੀਜ਼ਾ ਆਇਆ। ਫਾਈਲ ਲਾਉਣ ਦੇ 24 ਘੰਟੇ ਬਾਅਦ ਬਾਇਓਮੈਟ੍ਰਿਕ ਹੋਈ ਹੈ, ਬਾਇਓਮੈਟ੍ਰਿਕ ਹੁੰਦੇ ਹੀ ਅਗਲੇ ਦਿਨ ਵੀਜ਼ਾ ਉਹਨਾਂ ਦਾ ਵੀਜ਼ਾ ਗ੍ਰਾਂਟ ਹੋ ਗਿਆ ਸੀ।
ਮੈਂ ਹੁਣੇ ਹੁਣੇ ਕਰੀਅਰ ਕ੍ਰੀਏਟਰ 7 ਫੇਜ਼ ਮੋਹਾਲੀ ਤੋਂ ਫਾਈਲ ਲਗਾਈ ਸੀਗੀ ਅਤੇ ਮੈਂ ਆਪਣਾ ਵੀਜ਼ਾ ਰਿਸੀਵ ਕੀਤਾ।
ਕੋਈ ਬੈਡ ਨਿਊਜ਼ ਨਹੀਂ ਹੈ, ਕੋਈ ਔਖਾ ਨਹੀਂ ਹੈ ਵੀਜ਼ਾ ਆਉਣਾ। ਵੀਜ਼ਾ ਅੱਜ ਤੋਂ 20 ਸਾਲ ਪਹਿਲਾਂ ਵੀ ਆ ਰਹੇ ਸੀ, ਅੱਜ ਵੀ ਆ ਰਹੇ ਤੇ ਅੱਗੇ ਵੀ ਆਈ ਜਾਣਗੇ, ਪਰ ਸਾਨੂੰ ਵੀਜ਼ਾ ਲੈਣਾ ਆਉਣਾ ਚਾਹੀਦਾ।
ਅਤੇ ਮੇਰੇ ਦੋ ਮੋਡਿਊਲਾਂ ਵਿੱਚ 5.5 ਤੇ ਅਤੇ ਮੇਰਾ ਵੀਜ਼ਾ ਆਉਣਾ ਬਹੁਤ ਔਖਾ ਸੀ। ਮੈਂ ਕਈ ਇਮੀਗ੍ਰੇਸ਼ਨਾਂ ਕੋਲ ਗਿਆ, ਜਿੱਦਾਂ IDP ਹੋ ਗਿਆ, ਕੈਨਮ ਵਾਲੇ ਹੋ ਗਏ, ਚੰਡੀਗੜ੍ਹ 17 ਸੀ 'ਚ। ਇਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਵੀ ਤੇਰਾ ਵੀਜ਼ਾ ਹੀ ਨਹੀਂ ਲੱਗਣਾ। ਫਿਰ ਮੈਂ ਕਰੀਅਰ ਕ੍ਰੀਏਟਰ ਕੋਲ ਆਇਆ ਅਤੇ ਉਹਨਾਂ ਨੇ ਫਿਰ ਮੈਨੂੰ ਕਿਹਾ ਵੀ ਤੇਰਾ ਫਸਟ ਟਾਈਮ 'ਚ ਅਸੀਂ ਵੀਜ਼ਾ ਲਗਵਾ ਕੇ ਦਿਖਾਵਾਂਗੇ, ਅਤੇ ਮੇਰਾ ਫਸਟ ਟਾਈਮ 'ਚ ਵੀਜ਼ਾ ਆ ਗਿਆ ਅਤੇ ਮੈਂ ਬਹੁਤ ਖੁਸ਼ ਹਾਂ।
200-200 ਵੀਜ਼ਾ ਸਾਡਾ ਹਰ ਮਹੀਨੇ ਆ ਰਿਹਾ, ਤਾਂ ਇਹ ਕੋਈ ਔਖਾ ਨਹੀਂ, ਕੋਈ ਅਸੀਂ ਕੋਈ ਜਾਦੂ ਦੀ ਛੜੀ ਕੁਛ ਨਹੀਂ ਕੀਤਾ। ਇਹ ਪਰਮਾਤਮਾ ਦੀ, ਸਾਡੇ ਤੋਂ ਰੱਬ ਦੀ ਕਿਰਪਾ ਹੈ ਤੇ ਅਸੀਂ ਜਿਹੜਾ ਸਾਨੂੰ ਕੰਮ ਲੋਕੀ ਸਾਡੇ 'ਤੇ ਭਰੋਸਾ ਕਰਕੇ ਆਉਂਦੇ ਆ, ਅਸੀਂ ਉਹ ਭਰੋਸੇ 'ਤੇ ਖਰੇ ਉਤਰਦੇ ਹਾਂ, ਫਿਰ ਆਪਣਾ ਕੰਮ ਕਰਦੇ ਹਾਂ।
ਚੁੱਪ ਕਰਕੇ ਕਰੀਅਰ ਕ੍ਰੀਏਟਰਸ ਆ ਜਾਓ, ਤੁਹਾਡੀ ਹਰ ਤਰ੍ਹਾਂ ਦੀ ਕੋਈ ਵੀ ਕੁਐਰੀ ਹੈ ਕਿਸੇ ਵੀ ਚੀਜ਼ ਨੂੰ ਲੈ ਕੇ, ਜਿਵੇਂ ਕਹਿੰਦੇ ਨੇ ਕੈਨੇਡਾ ਹੁਣ ਬੰਦ ਕਰ ਰਿਹਾ ਜਾਂ ਜੋ ਵੀ ਹੈ, ਹਰ ਤਰ੍ਹਾਂ ਮਤਲਬ ਤੁਹਾਡਾ ਵੀਜ਼ਾ ਕਢਾ ਕੇ ਹੀ ਦੇਣਗੇ ਪ੍ਰੋਪਰ 100% ਇੱਕ ਸ਼ੋਰਿਟੀ ਬਣ ਚੁੱਕੀ ਹੈ ਸਾਨੂੰ ਇਸ ਗੱਲ ਦੀ।
ਤੁਸੀਂ 10, 15, 20 ਜਗ੍ਹਾ ਜਾਓ, ਮੈਂ ਇਹ ਨਹੀਂ ਕਹਿੰਦਾ ਤੁਸੀਂ ਸਾਡੇ ਕੋਲ ਹੀ ਆਓ। ਤੁਹਾਡੀ ਆਪਣੀ ਲਾਈਫ ਹੈ, ਤੁਹਾਡਾ ਫਿਊਚਰ, ਤੁਹਾਡਾ ਪੈਸਾ ਲਗਾਉਣਾ ਹੈ, ਉਹ ਸਾਰਾ ਕੁਝ ਤੁਸੀਂ 50 ਜਗ੍ਹਾ ਜਾ ਕੇ ਫਿਰ ਸਾਡੇ ਕੋਲ ਆਓ, ਫਿਰ ਤੁਹਾਨੂੰ ਫਿਰ ਦੱਸਾਂਗੇ ਤੁਹਾਡਾ ਫਾਈਲ ਕਿੱਦਾਂ ਆਉਣੀ। ਤੁਹਾਨੂੰ ਲੱਗੇਗਾ ਵੀ ਅਸੀਂ ਵਾਕਈ ਕੋਈ ਚੀਜ਼ ਸੱਚ ਦੱਸ ਰਹੇ ਹਾਂ, ਸਹੀ ਦੱਸ ਰਹੇ ਹਾਂ, ਤਾਂ ਸਾਡੇ ਤੋਂ ਫਾਈਲ ਲਵਾਓ।
ਮੈਂ ਤਾਂ ਇਹ ਕਹੂੰਗਾ ਕਿ ਕਿਤੇ ਜਾਣ ਦੀ ਲੋੜ ਹੀ ਨਹੀਂ ਹੈਗੀ, ਜਾਂ ਕੈਰੀਅਰ ਕ੍ਰੀਏਟਰ ਕੋਲ ਹੈਗਾ ਆ, ਕਿਤੇ ਜਾਣ ਦੀ ਲੋੜ ਨਹੀਂ। ਸਭ ਨੂੰ ਅਪੀਲ ਕਰਦਾ ਆਪਣੇ ਦੋਸਤਾਂ ਮਿੱਤਰਾਂ ਨੂੰ, ਜਿਹੜੇ ਸਾਨੂੰ ਦੇਖਣਗੇ ਵੀ ਇੱਥੇ ਕੈਰੀਅਰ ਕ੍ਰੀਏਟਰ ਇੱਕ ਵਾਰੀ ਜ਼ਰੂਰ ਆਓ, ਮੌਕਾ ਦਿਓ ਇਹਨਾਂ ਨੂੰ। ਬਹੁਤ ਵਧੀਆ ਸਟਾਫ, ਕੋਆਪਰੇਟਿਵ ਸਟਾਫ ਆ ਅਤੇ ਮੈਨੂੰ ਲੱਗਦਾ ਨਹੀਂ ਇਹਨਾਂ ਦੇ ਹੁੰਦੇ ਕਿਤੇ ਹੋਰ ਪਾਸੇ ਜਾਣ ਦੀ ਲੋੜ ਆ ਜੀ।
ਸਾਡੇ ਕੋਲ 10-10 ਸਾਲ ਦਾ ਗੈਪ ਸੀਗਾ ਕਿ ਇਹਦਾ ਵਿਆਹ ਹੋ ਗਿਆ, ਕਿਸੇ ਦੇ ਬੱਚੇ ਹੋ ਗਏ, ਉਸ ਟਾਈਮ ਉਹ ਪੜ੍ਹਾਈ ਕੰਟੀਨਿਊ ਨਹੀਂ ਕਰ ਪਾਏ। ਪਰ ਵਿਆਹ ਤੋਂ ਬੱਚੇ ਹੋਣ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਹੋਇਆ ਕਿ ਵੀ ਹੁਣ ਅਸੀਂ ਵਿਆਹ ਕਰਾਉਣਾ, ਪ੍ਰੋਪਰ ਜਸਟੀਫਿਕੇਸ਼ਨ ਦੱਸੋ, ਉਹਨੂੰ ਰੀਜ਼ਨ ਦੱਸੋ ਬਈ ਮੈਂ ਕਿਉਂ ਪੜ੍ਹਾਈ ਛੱਡਤੀ ਵਿੱਚ, ਮੇਰਾ ਕਿਆ ਕਾਰਨ ਸੀਗਾ। ਤੁਸੀਂ ਐਮਬੈਸੀ ਨੂੰ ਉਹ ਚੀਜ਼ ਦੱਸੋਗੇ ਤਾਂ ਐਮਬੈਸੀ ਉਸ ਤੋਂ ਬਾਅਦ ਵੀਜ਼ਾ ਦੇਗੀ ਤੁਹਾਨੂੰ।
ਸਰ, ਮੇਰਾ ਵੀਜ਼ਾ ਆਇਆ ਹੈ ਜੀ ਅੱਜ ਅਤੇ ਮੈਂ ਇੱਥੋਂ ਹੀ ਕਲਾਸਿਸ ਲਈਆਂ ਸੀ ਅਤੇ ਇੱਥੋਂ ਹੀ ਮੈਂ ਆਪਣੀ ਫਾਈਲਿੰਗ ਕਰਵਾਈ ਹੈ।
ਅਤੇ ਮੇਰਾ ਵੀਜ਼ਾ ਆ ਗਿਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਕਹਿੰਦੇ ਵੀਜ਼ਾ ਲੱਗਦਾ ਹੀ ਨਹੀਂ ਹੈਗਾ ਜੇ ਗੱਲ ਕਰ ਕੈਨੇਡਾ ਦਾ ਵੀਜ਼ਾ ਹੀ ਨਹੀਂ ਲੱਗ ਰਿਹਾ ਅੱਜ ਕੱਲ੍ਹ।
ਨਹੀਂ ਜੀ, ਕਰੀਅਰ ਕ੍ਰੀਏਟਰ ਕੋਲ ਸਭ ਕੁਛ ਪੋਸੀਬਲ ਹੈ ਸਰ, ਇੱਥੇ ਸਾਰਿਆਂ ਦੀ ਉਮੀਦਾਂ 'ਤੇ ਖਰੇ ਉਤਰਦੇ ਆ।
ਅੱਜ ਮੇਰੀ ਰੱਬ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੇਰਾ ਸੁਪਨਾ ਪੂਰਾ ਕੀਤਾ, ਮੈਨੂੰ ਇਸ ਲਾਇਕ ਬਣਾਇਆ ਕਿ ਮੈਂ ਅੱਜ ਆਪਣੇ ਪੈਰਾਂ 'ਤੇ ਖੜ੍ਹਾ ਹਾਂ। ਅਤੇ ਮੈਂ ਇਹ ਚਾਹੁੰਦਾ ਕਿ ਉਹ ਬੱਚੇ ਵੀ, ਜਿਹੜੇ ਬੱਚੇ ਸੁਪਨਾ ਲੈ ਕੇ ਬੈਠੇ ਹੈਗੇ, ਉਹਨਾਂ ਦਾ ਮੇਰਾ ਸੁਪਨਾ ਇਹੀ ਹੈ ਕਿ ਹੁਣ ਉਹਨਾਂ ਦਾ ਸੁਪਨਾ ਮੈਂ ਪੂਰਾ ਕਰਾਂ।
ਲੱਗਦਾ ਹੀ ਨਹੀਂ ਵੀ ਅਸੀਂ ਆਫਿਸ ਆਏ ਹਾਂ, ਬਸ ਘਰ ਵਾਲਾ ਹੀ ਕੰਮ ਹੋ ਗਿਆ। ਬਹੁਤ ਜ਼ਿਆਦਾ ਖੁਸ਼ ਹਾਂ ਅਸੀਂ।
ਜੀ, ਔਰ ਇੱਕ ਰਾਜਸਥਾਨ ਦਾ ਵੀ ਸਟੂਡੈਂਟ ਆਇਆ ਸੀਗਾ, ਕਿਤੇ ਪੈਸੇ ਦੇ ਕੇ ਤਾਂ ਨਹੀਂ ਬੁਲਾ ਲਿਆ?
ਨਹੀਂ ਜੀ ਨਹੀਂ, ਵੀਜ਼ੇ ਉਹਨਾਂ ਦੇ ਲੱਗੇ ਹੋਏ, ਤੁਸੀਂ ਉਹਨਾਂ ਵੀਜ਼ੇ ਪਾਸਪੋਰਟ ਚੈੱਕ ਕਰ ਸਕਦੇ ਹੋ ਬਿਲਕੁਲ।
ਕੀ ਨਾਮ ਹੈ ਜੀ?
मुसाहिद खान।
ਕਿੱਥੋਂ ਆਏ ਹੋ?
राजस्थान से।
ਰਾਜਸਥਾਨ ਤੋਂ ਆਏ ਹੋ? ਅੱਛਾ, ਉੱਥੇ ਹੈ ਨਹੀਂ ਸੀ ਕੋਈ ਆਈਲੈਟਸ ਸੈਂਟਰ?
है, लेकिन ऐसे नहीं है कैरियर।
ਅੱਛਾ, ਇੱਦਾਂ ਦਾ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਬਹੁਤ ਸਾਰੇ ਬੱਚਿਆਂ ਦੇ ਨਾ ਵਿਦੇਸ਼ਾਂ ਦਾ ਕੀੜਾ ਜਿਹੜਾ ਕਿ ਜਾਗਦਾ ਰਹਿੰਦਾ ਕਿ ਵੀ ਮੈਂ ਤਾਂ ਵਿਦੇਸ਼ਾਂ ਨੂੰ ਹੀ ਜਾਣਾ, ਤੇ ਕਈਆਂ ਨੂੰ ਰਿਫਿਊਜ਼ਲ ਦੀ ਪ੍ਰੋਬਲਮ ਹੈ ਤੇ ਕਈਆਂ ਨੂੰ ਕੋਈ ਹੋਰ ਪ੍ਰੋਬਲਮ ਹੈ, ਪਰੰਤੂ ਇਸ ਜਿਹੜੀ ਕਿ ਪ੍ਰੋਬਲਮ ਆ ਜਿਹੜੀਆਂ ਤੁਹਾਨੂੰ ਆ ਰਹੀਆਂ ਨੇ, ਪਰੰਤੂ ਹੁਣ ਇਹਨਾਂ ਦਾ ਸਮੱਸਿਆ ਦਾ ਹੱਲ ਮਿਲਣ ਜਾ ਰਿਹਾ ਹੈ, ਕਿਉਂਕਿ ਅੱਜ ਅਸੀਂ ਪਹੁੰਚੇ ਹਾਂ ਕਰੀਅਰ ਕ੍ਰੀਏਟਰ ਦੇ ਤੇ ਅੱਜ ਸਰ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਮੇਰਾ ਨਾਮ ਤਰੁਣ ਚੁੱਘ ਹੈ ਜੀ, MD career
ਜੀ ਸਰ, ਜਿਸ ਤਰ੍ਹਾਂ ਅੱਜ ਕੱਲ੍ਹ ਬੱਚਿਆਂ ਦੇ ਕੀੜਾ ਹੈ ਕਿ ਮੈਂ ਤਾਂ ਜਾਣਾ ਹੀ ਵਿਦੇਸ਼ਾਂ ਨੂੰ ਆ, ਤੇ ਉਰੇ ਦੱਸਿਆ ਜਾ ਰਿਹਾ ਹੈ ਕਿ ਕਰੀਅਰ ਕ੍ਰੀਏਟਰ ਦੇ ਵੀ ਜਿਹੜਾ ਕਿ ਵੀਜ਼ਾ ਬਹੁਤ ਈਜ਼ੀਲੀ ਲੱਗ ਜਾਂਦਾ ਹੈ।
ਬਿਲਕੁਲ ਜੀ, ਵੀਜ਼ੇ ਪਹਿਲਾਂ ਵੀ 20 ਸਾਲ ਪਹਿਲਾਂ ਵੀ ਬਹੁਤ ਵਧੀਆ ਲੱਗਦੇ ਸੀਗੇ, ਹੁਣ ਵੀ ਬਹੁਤ ਵਧੀਆ ਲੱਗਦੇ ਆ ਅਤੇ ਅੱਗੇ ਆਉਣ ਵਾਲੇ ਟਾਈਮ ਵਧੀਆ ਲੱਗਣਗੇ। ਐਮਬੈਸੀਆਂ ਜਿਹੜੀ ਖੁੱਲ੍ਹੀਆਂ ਨਾ, ਵੀਜ਼ਾ ਗ੍ਰਾਂਟ ਕਰਨ ਨੂੰ ਖੁੱਲ੍ਹੀਆਂ।
ਹੂੰ
ਇਹ ਮੈਂ ਹਰ ਵਾਰ ਹਰ ਵੀਡੀਓ 'ਚ ਮੈਂ ਗੱਲ ਬੋਲਦਾ, ਐਮਬੈਸੀ ਦਾ ਕੰਮ ਹੈ ਵੀਜ਼ਾ ਦੇਣਾ, ਇਹ ਸਾਡੇ ਉੱਤੇ ਸਾਨੂੰ ਵੀਜ਼ਾ ਲੈਣਾ ਆਉਂਦਾ ਜਾਂ ਨਹੀਂ ਆਉਂਦਾ।
ਹੂੰ ਹੂੰ
ਅਤੇ ਲੋਕਾਂ ਨੂੰ ਵੀਜ਼ਾ ਲੈਣੇ ਨਹੀਂ ਆਉਂਦੇ ਤਾਂ ਫਿਰ ਵੀਜ਼ਾ ਰਿਫਿਊਜ਼ ਹੀ ਹੁੰਦੇ ਆ ਉਹਨਾਂ ਦੇ।
ਹੂੰ ਸਰ, ਜਿਸ ਤਰ੍ਹਾਂ ਰਿਫਿਊਜ਼ਲ ਨੂੰ ਲੈ ਕੇ ਗੱਲ ਕਰੀਏ ਤਾਂ ਬਹੁਤ ਸਾਰੇ ਬੱਚਿਆਂ ਨੂੰ ਰਿਫਿਊਜ਼ਲ ਪ੍ਰੋਬਲਮ ਵੀ ਬਹੁਤ ਆਉਂਦੀਆਂ ਨੇ।
ਦੇਖੋ, ਰਿਫਿਊਜ਼ਲ ਆਉਂਦੀਆਂ, ਸਾਡੇ ਕੋਲ ਕਈ ਬੱਚੇ ਆਉਂਦੇ ਜਿਹਨਾਂ ਦਾ 5 ਵਾਰ ਵੀਜ਼ਾ ਰਿਫਿਊਜ਼ ਹੋਇਆ, 3 ਵਾਰ ਵੀਜ਼ਾ ਰਿਫਿਊਜ਼ ਹੋਇਆ। ਹਜੇ ਥੋੜ੍ਹਾ ਟਾਈਮ ਪਿਛਲੇ ਹਫਤੇ ਵੀਜ਼ਾ ਆਇਆ ਇੱਕ ਬੱਚੇ ਦਾ, ਉਹਦਾ 7 ਵਾਰ ਵੀਜ਼ਾ ਰਿਫਿਊਜ਼ ਸੀਗਾ।
ਹੂੰ
ਇਹ ਵੀਜ਼ਾ ਰਿਫਿਊਜ਼ ਹੁੰਦਾ ਹੈ ਏਜੰਟ ਦੀ ਗਲਤੀ ਨਾਲ ਜਾਂ ਬੱਚੇ ਦੀ ਆਪਣੀ ਗਲਤੀ ਨਾਲ।
ਹੂੰ
ਕੋਈ ਵੀ ਚੀਜ਼ ਡਾਕੂਮੈਂਟ ਤੁਸੀਂ ਗਲਤ ਪ੍ਰੈਜ਼ੈਂਟ ਕਰ ਦੋਗੇ ਐਮਬੈਸੀ ਨੂੰ, ਜਿਹੜੇ ਕਿ ਨਹੀਂ ਲੋੜ ਜਿਸ ਚੀਜ਼ ਦੀ, ਉਹਨੂੰ ਫਿਰ ਐਮਬੈਸੀ ਵੀਜ਼ਾ ਰਿਫਿਊਜ਼ ਹੀ ਕਰੇਗੀ ਆਪਣੀ ਫਾਈਲ। ਤਾਂ ਹੀ ਮੈਂ ਸਾਰੇ ਬੱਚਿਆਂ ਨੂੰ ਹਰ ਵੀਡੀਓ 'ਚ ਇਸ ਗੱਲ ਬੋਲਦਾ ਹੁੰਦਾ, ਤੁਹਾਡੀ ਫਾਈਲ 'ਚ ਕਿਆ ਡਾਕੂਮੈਂਟ ਲੱਗਿਆ, ਤੁਹਾਡੀ ਫਾਈਲ 'ਚ ਕਿਆ ਤੁਹਾਡੇ ਫੋਰਮ ਭਰੇ ਜਾ ਰਹੇ ਹੈ, ਕਿਆ ਡਿਟੇਲ ਜਾ ਰਹੀ ਹੈ, ਉਹ ਤੁਹਾਡਾ ਹੱਕ ਹੈ, ਤੁਹਾਡਾ ਰਾਈਟ ਹੈ। ਤੁਸੀਂ ਇੱਕ ਇੱਕ ਡਾਕੂਮੈਂਟ ਨੂੰ ਕ੍ਰੋਸ ਵੈਰੀਫਾਈ ਕਰੋ, ਕ੍ਰੋਸ ਚੈੱਕ ਕਰੋ ਕਿ ਐਮਬੈਸੀ ਕੀ ਫਾਈਲ ਆ ਰਿਹਾ, ਜਿੱਥੇ ਅਪਲੋਡ ਹੋ ਰਹੀ ਹੈ ਔਨਲਾਈਨ ਐਮਬੈਸੀ ਦੀ ਇਮੀਗ੍ਰੇਸ਼ਨ ਦੀ ਵੈਬਸਾਈਟ 'ਤੇ, ਉਹਨੂੰ ਤੁਸੀਂ ਲੋਗਇਨ ਡਿਟੇਲਸ ਰੱਖੋ।
ਹੂੰ
ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਫਾਈਲ 'ਚ ਕੋਈ ਗਲਤ ਡਾਕੂਮੈਂਟ, ਕਿਉਂਕਿ ਏਜੰਟ ਨੂੰ ਕੰਮ ਕਰਨਾ ਨਹੀਂ ਆਉਂਦਾ, ਉਹ ਆਪਣਾ ਦਿਮਾਗ ਲਾਉਂਦੇ ਆ ਅਤੇ ਕੋਈ ਪੁੱਠੀ ਸਿੱਧੇ ਕੰਮ ਕਰ ਲੈਂਦੇ ਆ, ਨੁੱਕਰ ਨੁੱਕਰ ਦੇ ਏਜੰਟ ਖੁੱਲ੍ਹ ਗਿਆ, 12ਵੀਂ ਫੇਲ, 10ਵੀਂ ਫੇਲ ਵੀ ਕਹਿੰਦਾ ਮੈਂ ਏਜੰਟ ਹਾਂ ਜੀ ਇਮੀਗ੍ਰੇਸ਼ਨ।
ਹੂੰ
ਪਰ ਉਹ ਚੀਜ਼ਾਂ ਉਹੀ ਏਜੰਟ, ਉਹੀ ਲੋਕੀ ਲੋਕਾਂ ਦਾ ਬੱਚਿਆਂ ਦਾ ਭਵਿੱਖ ਖਰਾਬ ਕਰਦੇ ਆ ਅਤੇ ਕੋਈ ਨਾ ਕੋਈ ਡਾਕੂਮੈਂਟ ਫਾਈਲ ਨੂੰ ਗਲਤ ਪ੍ਰੈਜ਼ੈਂਟ ਕਰ ਦਿੰਦੇ ਜਿਹਦੇ ਨਾਲ ਵੀਜ਼ਾ ਰਿਫਿਊਜ਼ ਹੁੰਦਾ।
ਹੂੰ ਹੂੰ ਸਰ, ਜੇ ਗੱਲ ਕਰੀਏ ਤਾਂ ਉੱਥੇ ਰਿਫਿਊਜ਼ਲ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਪਹਿਲਾਂ ਵੀ ਬਹੁਤ ਬੱਚਿਆਂ ਨੂੰ ਆ ਰਹੀਆਂ, ਤੇ ਕਿਤੇ ਨਾ ਕਿਤੇ ਜਦੋਂ ਰਿਫਿਊਜ਼ਲ ਆਉਂਦੀ ਹੈ ਤਾਂ ਲੋਕ ਇਹ ਵੀ ਕਹਿ ਦਿੰਦੇ ਆ ਕਿ ਹੁਣ ਨਹੀਂ ਮੇਰਾ ਕੁਝ ਬਣਨਾ ਹੈਗਾ।
ਨਹੀਂ, ਇੱਦਾਂ ਨਹੀਂ ਹੈ। ਦੇਖੋ ਜੀ, ਜੇ ਤੁਹਾਡੀ ਫਾਈਲ, ਸਾਡੇ ਕੋਲ ਬੱਚੇ ਇੱਦਾਂ ਦੇ ਆਏ ਜਿਹੜੇ ਬੈਨ ਵੀ ਹੋ ਗਏ ਸੀ, ਅਸੀਂ ਉਹਨਾਂ ਦੀ ਅਪੀਲ ਕੀਤੀ ਹੈ ਅਤੇ ਉਹਨਾਂ ਨੂੰ ਬੈਨ ਤੋਂ ਬਾਅਦ ਵੀ ਉਹਨਾਂ ਦਾ ਵੀਜ਼ਾ ਆਇਆ। ਜੇ ਤੁਸੀਂ ਰਿਫਿਊਜ਼ਲ ਵੀ ਤੁਹਾਡੇ ਹੈਗੇ, ਰਿਫਿਊਜ਼ਲ ਤੋਂ ਬਾਅਦ ਅਸੀਂ ਐਮਬੈਸੀ ਨੂੰ ਅਪੀਲ ਕਰ ਸਕਦੇ ਹਾਂ, ਅਸੀਂ ਐਮਬੈਸੀ ਨੂੰ ਇਹ ਦੁਬਾਰਾ ਫਾਈਲ ਨੂੰ ਰਿਲੋਜ ਕਰ ਸਕਦੇ ਹਾਂ। ਠੀਕ ਤਰ੍ਹਾਂ ਪ੍ਰੈਜ਼ੈਂਟ ਕਰਾਂਗੇ ਤਾਂ ਵੀਜ਼ਾ ਫਿਰ ਦੁਬਾਰਾ ਐਮਬੈਸੀ ਗ੍ਰਾਂਟ ਕਰਦੀ ਹੈ।
ਜੀ ਸਰ, ਰਿਫਿਊਜ਼ਲ ਦੀ ਖਾਸ ਵਜ੍ਹਾ ਕੀ ਹੁੰਦੀ ਹੈ?
ਰਿਫਿਊਜ਼ਲ ਦੀ ਖਾਸ ਵਜ੍ਹਾ ਹੁੰਦੀ ਹੈ ਜੀ ਗਲਤ ਫਾਈਲ ਉਹਨੂੰ ਪ੍ਰੈਜ਼ੈਂਟ ਕਰਨਾ, ਗਲਤ ਡਾਕੂਮੈਂਟ ਲਾਣੇ, ਗਲਤ ਆਪਣੀ ਕੋਰਸ ਰੈਲੀਵੈਂਟ ਨਾ ਯੂਜ਼ ਕਰਨਾ, ਗਲਤ ਟੋਟਲੀ ਕੁਛ ਨਾ ਕੁਛ ਗਲਤੀਆਂ ਕਰਦੇ ਜਿਹੜੇ ਏਜੰਟ, ਕਿਸੇ ਨਾ ਕਿਸੇ ਗਲਤੀ ਕਰਕੇ ਹੀ ਫਾਈਲ 'ਚ ਵੀਜ਼ਾ ਰਿਫਿਊਜ਼ ਹੁੰਦਾ।
ਇੱਕ ਮਹੀਨੇ 'ਚ ਤੁਹਾਨੂੰ ਕਿੰਨੇ ਕੁ ਵੀਜ਼ੇ ਲਗਾ ਦਿੰਦੇ ਤੁਸੀਂ?
ਸਾਡੇ ਅਪਰੋਕਸੀਮੇਟਲੀ ਜੀ ਪਿਛਲੇ ਮਹੀਨੇ 'ਚ ਲਾ ਲਓ 150 ਤੋਂ 200 ਵੀਜ਼ੇ ਆਏ ਆ।
150 ਤੋਂ 200 ਵੀਜ਼ੇ। ਅੱਜ ਤੇ ਅੱਜ ਦਿਨ ਦੀ ਗੱਲ ਕਰੀਏ ਤਾਂ?
ਅੱਜ ਸਾਡੇ ਪਿਛਲੇ 3-4 ਦਿਨਾਂ 'ਚ 42 ਤੋਂ 44 ਵੀਜ਼ੇ ਆਏ ਆ।
ਜੀ, ਤੇ ਸਰ ਦੂਜੇ ਪਾਸੇ ਗੱਲ ਕਰੀਏ ਤਾਂ ਅੱਜ ਬਹੁਤ ਸਾਰੇ ਪੈਰੈਂਟਸ ਜਿਹੜੇ ਤੁਹਾਨੂੰ ਦੁਆਵਾਂ ਵੀ ਦੇ ਕੇ ਗਏ ਨੇ, ਤੇ ਜਦੋਂ ਬੱਚੇ ਇਕੱਠੇ ਹੋਏ ਤਾਂ ਤੁਸੀਂ ਉਹਨਾਂ ਨੂੰ ਬਹੁਤ ਸਾਰੀਆਂ ਐਡਵਾਈਸ ਦੇ ਰਹੇ ਸੀ ਕਿ ਇੱਦਾਂ ਇੱਦਾਂ ਨਹੀਂ।
ਬਿਲਕੁਲ ਬਿਲਕੁਲ ਜੀ, ਉਹ ਦੇਖੋ ਜੀ, ਇਹ ਚੀਜ਼ਾਂ ਬੱਚਿਆਂ ਦਾ ਹਜੇ ਸੰਘਰਸ਼ ਸ਼ੁਰੂ ਹੋਇਆ। ਤਕਰੀਬਨ ਤਕਰੀਬਨ ਏਜੰਟ ਕਿਆ ਕਰਦੇ ਆ ਕਿ ਜਿੱਥੇ ਸਟੱਡੀ ਵੀਜ਼ਾ ਲੱਗ ਗਿਆ, ਵੀਜ਼ਾ ਲੱਗ ਗਿਆ, ਉਹ ਕਹਿੰਦੇ ਸਾਡਾ ਕੰਮ ਮੁੱਕ ਗਿਆ ਜੀ, ਤੁਸੀਂ ਕਿਤੇ ਚਲੇ ਜਾਓ, ਚੰਡੀਗੜ੍ਹ, ਪੰਜਾਬ, ਹਰਿਆਣਾ 'ਚ ਆਪਣੇ ਹੀ, ਉਹ ਕਹਿੰਦੇ ਅਸੀਂ ਤਾਂ ਵੀਜ਼ਾ ਲਵਾਤਾ, ਅਸੀਂ ਆਪਣੇ ਪੈਸੇ ਲੈ ਲਏ, ਸਾਡਾ ਕੰਮ ਹੋ ਗਿਆ, ਗੱਲ ਮੁੱਕ ਗਈ। ਹੁਣ ਅੱਗੇ ਬੱਚਾ ਉੱਥੇ ਕੰਮ ਮਿਲੇ ਨਾ ਮਿਲੇ, ਪੱਕਾ ਹੋਏ ਨਾ ਹੋਏ, ਉਹਨੂੰ ਵਰਕ ਪਰਮਿਟ ਮਿਲੇ ਨਾ ਮਿਲੇ, ਉਹ ਕਹਿੰਦਾ ਸਾਡੀ ਕੋਈ ਸਰਦਰਦੀ ਨਹੀਂ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਤਾਂ ਹੀ ਅਸੀਂ ਕੈਨੇਡਾ ਵੀ ਆਪਣਾ ਆਫਿਸ ਖੋਲ੍ਹਿਆ ਹੋਇਆ। ਸਾਡਾ ਜਿਹੜਾ ਆਫਿਸ ਦਾ ਸਟਾਫ ਹੈ, ਸਾਡਾ ਕਾਲ ਸੈਂਟਰ 24/7 ਚੱਲਦੇ ਨੇ। ਉਹ ਸਿਰਫ ਬੱਚਿਆਂ ਦੇ ਲੋਕਾਂ ਦੀ ਫੈਸਿਲਿਟੀ ਵਾਸਤੇ ਹੀ ਨੇ। ਉਹ ਸਾਡਾ ਕੰਮ ਇਹ ਨਹੀਂ ਹੈ ਕਿ ਵੀਜ਼ਾ ਲਵਾਤਾ, ਸਾਡਾ ਕੰਮ ਹਜੇ ਇੱਥੇ ਨਹੀਂ ਮੁੱਕ ਜਾਂਦਾ। ਸਾਡਾ ਜਿਹੜਾ ਮੇਨ ਗੋਲ ਹੈ, ਸਾਡਾ ਮੇਨ ਜਿਹੜਾ ਆਬਜੈਕਟਿਵ ਹੈ, ਉਹ ਇਹ ਹੈ ਕੰਪਨੀ ਦਾ ਕਿ ਜਦ ਤੱਕ ਬੱਚਾ ਉੱਥੇ ਜਾਂਦਾ ਹੈ, ਉਹਨੂੰ ਏਅਰਪੋਰਟ 'ਤੇ ਕੋਈ ਪ੍ਰੋਬਲਮ ਆਉਂਦੀ ਹੈ, ਉਸ ਤੋਂ ਬਾਅਦ ਉਹਨੂੰ ਅਕੋਮੋਡੇਸ਼ਨ ਦੀ ਕੋਈ ਪ੍ਰੋਬਲਮ ਆ ਰਹੀ ਹੈ, ਅਕੋਮੋਡੇਸ਼ਨ ਦੇ ਬਾਅਦ ਉਹਨੂੰ ਕੋਈ ਜੋਬ ਦੀ ਪ੍ਰੋਬਲਮ ਆਉਂਦੀ ਹੈ, ਉਹਨੂੰ ਕੋਈ ਕਾਲਜ ਕੋਰਸ ਦੀ ਪ੍ਰੋਬਲਮ ਆਉਂਦੀ ਹੈ, ਉਸ ਤੋਂ ਬਾਅਦ ਕੋਈ ਵਰਕ ਪਰਮਿਟ, PR ਤੱਕ, ਜਦ ਤੱਕ ਬੱਚਾ PR ਨਹੀਂ ਹੋ ਜਾਂਦਾ, ਪੱਕਾ ਨਹੀਂ ਹੋ ਜਾਂਦਾ, ਤਦ ਤੱਕ ਅਸੀਂ ਬੱਚੇ ਦੇ ਨਾਲ ਖੜ੍ਹੇ ਹਾਂ।
ਜੀ, ਜਿਹੜੇ ਸਟੂਡੈਂਟ ਤੁਹਾਡੇ ਕੋਲ ਪੜ੍ਹ ਰਹੇ ਨੇ, ਕਿੰਨੇ ਕੁ ਦਿਨਾਂ 'ਚ ਵੀਜ਼ਾ ਲੱਗ ਜਾਂਦਾ ਉਹਨਾਂ ਦਾ?
ਤਕਰੀਬਨ ਤਕਰੀਬਨ ਜੀ ਦੇਖੋ, ਐਮਬੈਸੀ ਦਾ ਟਾਈਮ 15 ਤੋਂ 20 ਦਿਨ ਮੈਕਸੀਮਮ ਹੈ, ਇੱਕ ਮਹੀਨੇ ਦੇ ਅੰਦਰ ਵੀਜ਼ਾ ਆ ਜਾਂਦਾ।
ਸਰ, ਇਹ ਪੋਸੀਬਲ ਹੈ?
ਬਿਲਕੁਲ ਪੋਸੀਬਲ ਹੈ ਜੀ, ਤੁਹਾਡੇ ਸਾਹਮਣੇ ਅੱਜ 40-45 ਵੀਜ਼ੇ ਅਸੀਂ ਵੰਡੇ ਹੈ, ਜਿਹੜਾ ਦਾ 15 ਦਿਨ 'ਚ ਕਿਸੇ, 10 ਦਿਨ 'ਚ ਕਿਸੇ ਦਾ ਇੱਕ ਮਹੀਨੇ 'ਚ ਵੀਜ਼ਾ ਆਇਆ। ਸਾਡੇ ਚਾਰ ਬੱਚੇ ਹੈ ਜਿਨ੍ਹਾਂ ਦਾ ਤੁਸੀਂ ਕੋਈ ਮੰਨਦਾ ਨਹੀਂ ਹੈ, ਉਹ ਬੱਚਿਆਂ ਨੂੰ ਆਪ ਤੁਸੀਂ ਪੁੱਛੋ ਜਾ ਕੇ, ਉਹਨਾਂ ਦਾ 24 ਘੰਟੇ ਦੇ ਅੰਦਰ ਅੰਦਰ ਵੀਜ਼ਾ ਆਇਆ। ਫਾਈਲ ਲਾਉਣ ਦੇ 24 ਘੰਟੇ ਬਾਅਦ ਬਾਇਓਮੈਟ੍ਰਿਕ ਹੋਈ ਹੈ, ਬਾਇਓਮੈਟ੍ਰਿਕ ਹੁੰਦੇ ਹੀ ਅਗਲੇ ਦਿਨ ਵੀਜ਼ਾ ਉਹਨਾਂ ਦਾ ਵੀਜ਼ਾ ਗ੍ਰਾਂਟ ਹੋ ਗਿਆ ਸੀ।
ਸਰ, ਇੱਕ ਗੱਲ ਹੋਰ ਦੇਖਣ ਵਾਲੀ ਹੈ, ਜੇ ਆਪਾਂ ਹੁਣ ਵੀਜ਼ਾ ਕਿਸੇ ਤੋਂ ਲਗਵਾਉਂਦੇ ਆ ਤਾਂ ਹੁਣ ਟ੍ਰੈਂਡ ਜੇ ਬਣ ਚੁੱਕਿਆ ਵੀ 15 ਤੋਂ 20 ਲੱਖ ਲੈਣਾ ਹੀ ਲੈਣਾ ਹੈ, ਹਨਾ? ਤੇ ਦੂਜੇ ਪਾਸੇ ਜਦੋਂ 15-20 ਲੱਖ ਲੈ ਲੈਂਦੇ ਆ ਤਾਂ ਉਸ ਤੋਂ ਬਾਅਦ ਕਹਿ ਦਿੰਦੇ ਆ ਕਿ ਤੇਰਾ ਵੀਜ਼ਾ ਨਹੀਂ ਆਇਆ ਜਾਂ ਜਾਲੀ ਨਿਕਲ ਗਿਆ।
ਦੇਖੋ ਜੀ, ਇਹ ਫਰੋਡ ਏਜੰਟਾਂ ਦਾ ਕੰਮ ਹੈ। ਇਹ ਜਿੰਨੇ ਵੀ ਤੁਸੀਂ ਦੇਖ ਲਓ ਸੋਸ਼ਲ ਮੀਡੀਆ ਤੇ ਜਾਂ ਇੰਟਰਵਿਊਆਂ ਤੇ, ਵੀਡੀਓ ਤੇ, ਲੋਕਾਂ ਨੇ ਜਿਹੜੇ ਵੀ ਏਜੰਟ ਆਉਂਦੇ ਆ, ਬੈਡ ਨਿਊਜ਼, ਬੈਡ ਨਿਊਜ਼ ਆ ਰਹੀ ਹੈ, ਬੈਡ ਨਿਊਜ਼ ਆ ਰਹੀ ਹੈ, ਬੈਡ ਨਿਊਜ਼ ਆ ਰਹੀ ਹੈ, ਉਹ ਕਿਆ ਲੋਕਾਂ ਨੂੰ ਡਰਾਵਾ ਪਾਉਣ ਵਾਸਤੇ ਹੈ।
ਹੁਣ ਡਰਾਵਾ ਪਾਇਆ ਜਾਏਗਾ ਜੇ ਤੁਹਾਨੂੰ ਇਹ ਦੱਸਿਆ ਜਾਏਗਾ ਕਿ ਵੀਜ਼ਾ ਤੁਹਾਡਾ ਈਜ਼ੀਲੀ ਆ ਜਾਣਾ ਜੀ, ਲੋਕੀ ਪੈਸੇ ਨਹੀਂ ਦਿੰਦੇ। ਤਾਂ ਇਹ ਜਿਹੜੇ ਫਰੋਡ ਏਜੰਟ ਹੈ, ਉਹ ਪਹਿਲਾਂ ਲੋਕਾਂ ਨੂੰ ਡਰਾਉਂਦੇ ਆ। ਜਿਵੇਂ ਕੋਈ ਵੀ ਹਸਪਤਾਲ ਚਲੇ ਜਾਓ, ਡਾਕਟਰ ਕੋਲ ਬੰਦਾ ਜਾਂਦਾ, ਡਾਕਟਰ ਜੇ ਕਹੇਗਾ ਤੁਸੀਂ ਬਿਲਕੁਲ ਤੰਦਰੁਸਤ ਹੋ ਜੀ, ਤੁਹਾਨੂੰ ਕੋਈ ਲੋੜ ਹੀ ਨਹੀਂ, ਉਹ ਫਿਰ ਡਾਕਟਰ ਨੂੰ ਪੈਸੇ ਕੌਣ ਦੇਗਾ?
ਹੂੰ
ਹੁਣ ਡਾਕਟਰ ਕਿਆ ਕਰਦਾ, ਅੱਜ ਕੱਲ੍ਹ ਬਿਜ਼ਨਸ ਬਣਿਆ ਹੋਇਆ।
ਹੂੰ ਹੂੰ
ਡਾਕਟਰ ਕਹਿੰਦਾ ਨਹੀਂ, ਤੁਹਾਡੇ ਤਾਂ ਹਾਰਟ ਦੀ ਪ੍ਰੋਬਲਮ ਹੈ, ਤੁਹਾਡੇ ਤਾਂ ਬਲੋਕੇਜ ਹੈ, ਤੁਹਾਨੂੰ ਕਦੇ ਵੀ ਹਾਰਟ ਅਟੈਕ ਆ ਸਕਦਾ, ਬ੍ਰੇਨ ਹੈਮਰੇਜ ਹੋ ਜਾਂਦਾ। ਬੰਦਾ ਕਹਿੰਦਾ ਭਾਈ ਮੈਨੂੰ 10 ਲੱਖ ਲੈ ਲਓ, ਮੈਨੂੰ 20 ਲੈ ਲਓ, 50 ਲੱਖ ਲੈ ਲਓ, ਮੈਨੂੰ ਬਚਾ ਲਓ।
ਹੂੰ
ਉਹੀ ਕੰਮ ਠੱਗੀ ਚਕੋਰੀ ਦਾ ਇੱਧਰ ਇਹਨਾਂ ਏਜੰਟਾਂ ਨੇ ਫੜਿਆ ਹੋਇਆ। ਪਹਿਲਾਂ ਲੋਕਾਂ ਨੂੰ ਡਰਾਇਆ ਜਾਂਦਾ ਵੀਡੀਓ ਵੱਲੋਂ, bad news, bad news, bad news, bad news।
ਹੂੰ
ਲੋਕੀ ਡਰ ਜਾਂਦੇ, ਹੁਣ ਤਾਂ ਵੀਜ਼ੇ ਬੜੇ ਔਖੇ ਹੋ ਗਏ, ਹੁਣ ਤਾਂ ਵੀਜ਼ੇ ਆਣੇ ਹੀ ਨਹੀਂ ਹੈ, ਹੁਣ ਤਾਂ ਕੋਈ ਵੀਜ਼ਾ ਨਹੀਂ ਆਉਂਦਾ। ਫਿਰ ਉਹਨਾਂ ਨੂੰ ਕਹਿੰਦੇ ਹਾਂ ਵੀਜ਼ੇ ਤਾਂ ਔਖੇ ਹੈ, ਪਰ ਸਾਡੀ ਅੰਦਰ ਸੈਟਿੰਗ ਹੈ, ਸਾਡਾ ਅੰਦਰ ਸਿਸਟਮ ਹੈ, ਤੂੰ ਸਾਨੂੰ 20 ਲੱਖ ਦੇ ਦੇ, ਸਾਨੂੰ 25 ਲੱਖ ਦੇ ਦੇ, ਸਾਨੂੰ 40 ਲੱਖ ਦੇ ਦੇ, ਤਾਂ ਤੇਰਾ ਕੰਮ ਕਰਾ ਦਾਂਗੇ ਅਸੀਂ। ਇਹ ਜਿੰਨੇ ਵੀ ਬੈਡ ਨਿਊਜ਼ ਵਾਲੇ ਵੀਡੀਓ ਵਾਲੇ ਬੰਦੇ ਆ ਨਾ, ਇਹਨਾਂ ਨੂੰ ਬੈਨ ਕਰਨਾ ਚਾਹੀਦਾ, ਇਹਨਾਂ ਦੇ ਅਗੇਂਸਟ ਐਕਸ਼ਨ ਲਿੱਤਾ ਜਾਂਦਾ ਚਾਹੀਦਾ ਇਹਨਾਂ ਨੂੰ। ਇਹ ਉਹ ਲੋਕੀ ਉਹ ਠੱਗ ਹੈ, ਇਹ ਉਹੀ ਚੋਰ ਨੇ ਇਹ ਲੋਕ ਜਿਹੜੇ ਲੋਕਾਂ ਨੂੰ, ਆਮ ਜਨਤਾ ਨੂੰ ਡਰਾਉਂਦੇ ਆ ਪਹਿਲਾਂ ਕਿ ਬਈ ਬੈਡ ਨਿਊਜ਼ ਆ ਰਹੀ ਹੈ ਕੈਨੇਡਾ ਤੋਂ, ਆਹ ਬੈਡ ਨਿਊਜ਼ ਆ ਰਹੀ ਹੈ ਕੈਨੇਡਾ ਤੋਂ।
ਹੂੰ
ਫਿਰ ਲੋਕੀ ਡਰਦੇ ਆ, ਫਿਰ ਉਹ ਕਹਿੰਦੇ ਕਿ ਆਓ ਜੀ ਸਾਡੇ ਕੋਲ। ਬਾਅਦ 'ਚ ਸਾਨੂੰ ਬੜੇ ਏਜੰਟਾਂ ਨੇ ਦੱਸਿਆ, ਮੈਨੂੰ ਬੜੇ ਫੋਨ ਨੇ ਆ ਕੇ ਦੱਸੀ ਇਹ ਗੱਲਾਂ ਕਿ ਸਾਨੂੰ ਜੀ ਅਸੀਂ ਤਾਂ ਪਹਿਲਾਂ ਡਰ ਗਏ ਸੀ, ਇਹ ਸੋਸ਼ਲ ਮੀਡੀਆ 'ਚ ਇੰਨੀ ਖਬਰਾਂ ਆਈਆਂ, ਇੰਨੇ ਨਿਊਜ਼ ਆਏ ਆ। ਫਿਰ ਅਸੀਂ ਉਹਨਾਂ ਏਜੰਟਾਂ ਕੋਲ, ਠੱਗਾਂ ਕੋਲ ਗਏ, ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਬਈ ਹਾਂ ਉਹ ਕੰਮ ਤਾਂ ਬੜਾ ਔਖਾ ਹੈ, ਪਰ ਚਲ ਕੋਈ ਨਹੀਂ, ਅਸੀਂ ਤੇਰੀ ਸੈਟਿੰਗ ਨਾਲ ਕੰਮ ਕਰਾ ਦਾਂਗੇ। ਅਸੀਂ 15-20 ਲੱਖ ਵੀ ਦੇਤਾ, 25 ਲੱਖ। ਸਾਡੇ ਕੋਲ ਰੋਜ਼ ਲੋਕੀ ਆਉਂਦੇ ਆ, ਉਹਨਾਂ ਤੋਂ 25-25 ਲੱਖ ਲੈ ਜਾਂਦੇ, ਫਿਰ ਕਹਿੰਦੇ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਐਮਬੈਸੀ ਦਾ ਬੜੀ ਸਟ੍ਰਿਕਟ ਹੈ ਜੀ, ਉਹ ਪੈਸਾ ਵੀ ਤੁਹਾਡਾ ਮਰ ਗਿਆ ਜੀ, ਪੈਸਾ ਵੀ ਡੁੱਬ ਗਿਆ।
ਹੂੰ
ਅਤੇ ਇਹ ਜਿਹੇ ਫਰੋਡ ਏਜੰਟਾਂ ਤੋਂ ਬਚਣਾ ਹੈ। ਕੋਈ ਬੈਡ ਨਿਊਜ਼ ਨਹੀਂ ਹੈ, ਕੋਈ ਔਖਾ ਨਹੀਂ ਹੈ ਵੀਜ਼ਾ ਆਉਣਾ।
ਹੂੰ
ਵੀਜ਼ਾ ਅੱਜ ਤੋਂ 20 ਸਾਲ ਪਹਿਲਾਂ ਵੀ ਆ ਰਹੇ ਸੀ, ਅੱਜ ਵੀ ਆ ਰਹੇ ਅਤੇ ਅੱਗੇ ਵੀ ਆਈ ਜਾਣਗੇ, ਪਰ ਸਾਨੂੰ ਵੀਜ਼ਾ ਲੈਣਾ ਆਉਣਾ ਚਾਹੀਦਾ।
ਹੂੰ
ਐਮਬੈਸੀ ਅਪਡੇਸ਼ਨ ਕਰਦੀ ਹੈ, ਕੁਝ ਨਾ ਕੁਝ ਸਿਸਟਮ ਚੇਂਜਸ ਲੈ ਕੇ ਆਉਂਦੀ ਹੈ, ਉਹ ਚਾਹੇ ਕੋਈ ਐਮਬੈਸੀ ਹੈ, ਚਾਹੇ ਕੋਈ ਆਫਿਸ ਹੈ, ਚਾਹੇ ਕੋਈ ਵੀ ਸਰਕਾਰ ਹੈ, ਹਰ ਬੰਦਾ ਆਪਣੇ ਸਿਸਟਮ 'ਚ ਚੇਂਜਸ ਲੈ ਕੇ ਆਉਂਦਾ।
ਹੂੰ
ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਨੇ ਚੀਜ਼ਾਂ ਚੇਂਜ ਦਾ ਮਤਲਬ ਇਹ ਨਹੀਂ ਹੁੰਦਾ ਕਿ ਬੰਦ ਹੋ ਗਿਆ।
ਹੂੰ
ਸਾਨੂੰ ਪਤਾ ਹੋਣਾ ਚਾਹੀਦਾ ਕਿ ਐਗਜ਼ੈਕਟ ਰੂਲ ਕਿਆ ਚੇਂਜ ਹੋਏ ਆ। ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ।
ਹੂੰ
ਨੁੱਕਰ ਨੁੱਕਰ 'ਤੇ ਅੱਜ ਕੱਲ੍ਹ ਠੱਗ ਏਜੰਟ ਖੁੱਲ੍ਹ ਗਏ ਆ ਅਤੇ ਉਹ ਲੋਕਾਂ ਨੂੰ, ਏਜੰਟ ਨੂੰ ਡਰਾਉਂਦੇ ਆ, ਆਮ ਭੋਲੀ ਭਾਲੀ ਜਨਤਾ ਨੂੰ, ਕਿ ਵੀ ਜੇ ਡਰਾਉਣਗੇ ਨਹੀਂ, ਉਹ ਡਰਾਉਂਦੇ ਆ, ਫਿਰ ਉਹਨਾਂ ਤੋਂ ਪੈਸੇ ਠੱਗਦੇ ਆ।
ਹੂੰ
ਲੋਕ ਵੀ ਡਰ ਜਾਂਦੇ ਆ ਕਿ ਹਾਏ ਇਹ ਤਾਂ ਵਾਕਈ ਬੜਾ ਔਖਾ ਹੋਇਆ ਕੰਮ ਹੁਣ, ਚਲੋ ਜੋ ਮੂੰਹ ਮੰਗੀ ਪੈਸੇ ਮੰਗਦੇ ਆ, 15, 20, 25 ਲੱਖ, ਇਹ ਫਿਰ ਉਹਨਾਂ ਨੂੰ ਪੈਸੇ ਦਿੰਦੇ ਆ ਅਤੇ ਲੋਕਾਂ ਦਾ ਫਿਰ ਠੱਗੀ ਚੋਰੀ ਹੁੰਦੀ ਹੈ, ਲੋਕਾਂ ਦਾ ਨੁਕਸਾਨ ਹੁੰਦਾ। ਤਾਂ ਹੀ ਮੈਂ ਕਹਿੰਦਾ ਆਮ ਇਹ ਠੱਗਾਂ ਤੋਂ ਬਚਣਾ।
ਹੂੰ
ਇਹ ਤੁਹਾਡਾ ਜਿਹੜਾ ਵੀਜ਼ਾ ਹੈ ਬੜਾ ਹੀ ਸੌਖਾ ਆਉਂਦਾ। ਸਾਡੇ ਕੋਲ ਲੋਕੀ ਆਏਗੀ ਵੀ ਸਾਨੂੰ ਇੰਨਾ ਡਰਾਤੇ ਵੀ ਲੋਕਾਂ ਨੇ ਵੀਜ਼ਾ ਨਹੀਂ ਆਉਣਾ। ਹੁਣ ਸਾਡਾ ਇੱਥੋਂ ਫਾਈਲ ਲੱਗੀ, 4 ਦਿਨ 'ਚ, 10 ਦਿਨ 'ਚ, 15 ਦਿਨ 'ਚ ਵੀਜ਼ਾ ਆ ਗਿਆ।
ਹੂੰ
ਸਾਨੂੰ ਤਾਂ ਉਮੀਦ ਨਹੀਂ ਹੁੰਦੀ, ਲੋਕੀ ਮੰਨਦੇ ਨਹੀਂ ਇਸ ਗੱਲਾਂ ਤੋਂ।
ਹੂੰ
200-200 ਵੀਜ਼ਾ ਸਾਡਾ ਹਰ ਮਹੀਨੇ ਆ ਰਿਹਾ। ਤਾਂ ਇਹ ਕੋਈ ਔਖਾ ਨਹੀਂ, ਕੋਈ ਅਸੀਂ ਕੋਈ ਜਾਦੂ ਦੀ ਛੜੀ ਕੁਛ ਨਹੀਂ ਕੀਤਾ।
ਹੂੰ ਹੂੰ
ਇਹ ਪਰਮਾਤਮਾ ਦੀ, ਸਾਡੇ ਤੋਂ ਰੱਬ ਦੀ ਕਿਰਪਾ ਹੈ ਅਤੇ ਅਸੀਂ ਜਿਹੜਾ ਸਾਨੂੰ ਕੰਮ ਲੋਕੀ ਸਾਡੇ 'ਤੇ ਭਰੋਸਾ ਕਰਕੇ ਆਉਂਦੇ ਆ, ਅਸੀਂ ਉਹ ਭਰੋਸੇ 'ਤੇ ਖਰੇ ਉਤਰਦੇ ਹਾਂ, ਫਿਰ ਆਪਣਾ ਕੰਮ ਕਰਦੇ ਹਾਂ।
ਹੂੰ
ਤਾਂ ਇਹ ਬਹੁਤ ਸੌਖਾ ਹੈ। ਤੁਸੀਂ ਕੈਨੇਡਾ, ਮੈਂ ਆਪ 27 ਕੰਟਰੀਆਂ ਘੁੰਮਿਆ ਹੋਇਆ, ਮੈਂ ਆਪ ਆਸਟ੍ਰੇਲੀਅਨ ਸਿਟੀਜ਼ਨ ਹੈ, ਮੈਨੂੰ ਪਤਾ ਕਿ ਇਹ ਵੀਜ਼ੇ ਲੈਣੇ ਬਹੁਤ ਸੌਖੇ ਹੈ, ਬਹੁਤ ਈਜ਼ੀ ਹੈ। ਸਮਝੋ ਇਸ ਗੱਲ ਨੂੰ, ਕਿੱਦਾਂ ਵੀਜ਼ੇ ਲੈਣੇ ਹੈ।
ਹੂੰ ਹੂੰ
ਅਸੀਂ ਤੁਹਾਨੂੰ ਆਪ ਟ੍ਰੇਨਿੰਗ ਦੇਵਾਂਗੇ, ਅਸੀਂ ਤੁਹਾਨੂੰ ਸਮਝਾਵਾਂਗੇ ਤੁਹਾਡੀ ਫਾਈਲ ਨੂੰ ਕਿ ਕੋਈ ਕੈਨੇਡਾ ਜਾਣਾ, ਕਿਸੇ ਨੇ ਅਮਰੀਕਾ ਜਾਣਾ, ਇੰਗਲੈਂਡ ਜਾਣਾ, ਯੂਰਪ ਜਾਣਾ, ਆਸਟ੍ਰੇਲੀਆ ਜਾਣਾ, ਸਾਰੀ ਕੰਟਰੀਆਂ ਦਾ ਵੀਜ਼ੇ ਲੱਭਦੇ। ਜੇ ਬਾਕੀ ਇੰਨੇ ਸਾਲਾਂ ਤੋਂ, 25 ਸਾਲਾਂ ਤੋਂ, 40 ਸਾਲਾਂ ਤੋਂ ਲੋਕੀ ਜਾ ਰਹੇ ਆ ਬਾਹਰ, ਤੇ ਹੁਣ ਤੁਸੀਂ ਵੀ ਜਾ ਸਕਦੇ ਹੋ।
ਜਿਵੇਂ ਗੱਲ ਕਰੀਏ ਕਿ ਤੁਸੀਂ ਇੱਕ ਮਹੀਨੇ ਦੇ ਵਿੱਚ ਵੀਜ਼ਾ ਲੱਗ ਜਾਂਦਾ, ਤਾਂ ਬਹੁਤ ਸਾਰੇ ਲੋਕ ਤੁਹਾਨੂੰ ਇਹੋ ਜਿਹੇ ਵੀ ਮਿਲਦੇ ਹੋਣੇ ਆ ਜਾਂ ਇਹੋ ਜਿਹੇ ਬੱਚੇ ਤੁਹਾਡੇ ਕੋਲ ਆਉਂਦੇ ਆ, ਇੱਕ ਮਹੀਨੇ 'ਚ ਕਿਵੇਂ ਪੋਸੀਬਲ ਹੋ ਸਕਦਾ ਹੈ, ਕਿੱਦਾਂ ਲੱਗ ਸਕਦਾ ਵੀਜ਼ਾ ਇੱਕ ਮਹੀਨੇ 'ਚ?
ਦੇਖੋ ਜੀ, ਤੁਹਾਡੀ ਫਾਈਲ ਪੂਰੀ ਤਿਆਰ ਹੋਣੀ ਚਾਹੀਦੀ ਹੈ, ਵਧੀਆ ਹੋਣੀ ਚਾਹੀਦੀ ਹੈ। ਜਿਹੜਾ ਐਮਬੈਸੀ ਹੈ, ਐਮਬੈਸੀ ਦਾ ਟਾਈਮ ਹੀ ਇੰਨਾ ਹੈ, 15, 20 ਦਿਨ, 25 ਦਿਨ, ਵੱਧ ਤੋਂ ਵੱਧ ਮਹੀਨਾ। ਇਹਨਾਂ ਦੇ ਵਿੱਚ ਵਿੱਚ ਐਮਬੈਸੀ ਵੀਜ਼ਾ ਦੇ ਦਿੰਦੀ ਹੈ। ਸਿਰਫ ਤੁਹਾਡੀ ਫਾਈਲ ਠੀਕ ਪ੍ਰੈਜ਼ੈਂਟ, ਠੀਕ ਡਾਕੂਮੈਂਟ, ਠੀਕ ਸਹੀ ਲੱਗੀ ਹੋਣੀ ਚਾਹੀਦੀ ਹੈ, ਕਿਉਂਕਿ ਕਈਆਂ ਦੀ ਫਾਈਲਾਂ ਹੀ ਨਹੀਂ ਪ੍ਰੋਪਰ ਲਾਉਂਦੇ ਏਜੰਟ। ਸਾਡੇ ਕੋਲ ਆਉਂਦੇ ਬੱਚੇ ਰਿਫਿਊਜ਼ ਕਰਾ ਕੇ, ਉਹ ਕਹਿੰਦੇ ਵੀ ਸਾਡਾ 2-2 3 ਮਹੀਨੇ ਜਵਾਬ ਨਹੀਂ ਆਇਆ। ਉਹਨਾਂ ਨੇ ਕੋਈ ਡਾਕੂਮੈਂਟ ਇੱਦਾਂ ਲਾਏ ਹੁੰਦੇ ਜਿਹੜੀ ਐਮਬੈਸੀ ਨੂੰ ਵੈਰੀਫਾਈ ਕਰਨ 'ਚ ਟਾਈਮ ਲੱਗ ਜਾਂਦਾ, ਕੋਈ ਪ੍ਰੋਬਲਮਾਂ ਆਉਂਦੀਆਂ, ਤਾਂ ਉਹ ਵੀਜ਼ੇ ਡਿਲੇ ਹੁੰਦੇ ਆ। ਜੇ ਤੁਹਾਡੀ ਫਾਈਲ ਬਿਲਕੁਲ ਸਹੀ ਲੱਗੀ ਹੈ, ਸਹੀ ਡਾਕੂਮੈਂਟ ਲੱਗੇ ਹੈ, ਉਹ 'ਚ ਵੀਜ਼ਾ ਕਦੇ ਨਹੀਂ ਰਿਫਿਊਜ਼ ਹੋਣਾ।
ਜੀ, ਜਿਵੇਂ ਹੁਣ ਪਲੱਸ 2 ਤੋਂ ਬਾਅਦ ਸਟੂਡੈਂਟ ਤੁਹਾਡੇ ਕੋਲ ਆਉਂਦੇ ਨੇ ਤਾਂ ਤੁਸੀਂ ਉਹਨਾਂ ਨੂੰ ਕੀ ਐਡਵਾਈਸ ਦਿੰਦੇ ਹੋ?
ਦੇਖੋ, ਪਲੱਸ 2 ਤੋਂ ਬਾਅਦ ਬੱਚੇ ਸਾਡੇ ਕੋਲ ਆਉਂਦੇ, ਉਹਨਾਂ ਨੂੰ ਮੈਂ ਇਹ ਐਡਵਾਈਸ ਦਿੰਦਾ, ਜੇ ਤੁਸੀਂ ਆਪਣੇ ਸਹੀ ਭਵਿੱਖ ਵਾਸਤੇ, ਸਹੀ ਫਿਊਚਰ ਵਾਸਤੇ, ਆਪਣਾ ਲਾਈਫ 'ਚ ਕੋਈ ਤੁਹਾਡਾ ਡ੍ਰੀਮ ਹੈ, ਸੁਪਨਾ, ਉਹਨੂੰ ਪੂਰਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਪਲੱਸ 2 ਤੋਂ ਬਾਅਦ ਆਇਲਸ ਕਰਨ ਤੋਂ ਬਾਅਦ ਤੁਸੀਂ ਜ਼ਰੂਰ ਕਿਸੇ ਵੀ ਕੰਟਰੀ 'ਚ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਜਿਨ੍ਹਾਂ ਕੰਟਰੀ 'ਚ ਜਾਣਾ ਚਾਹੁੰਦੇ ਹੋ, ਤੁਸੀਂ ਆਓ। ਤੁਹਾਡੀ ਫਾਈਲ ਨੂੰ ਅਸੀਂ ਤੁਹਾਨੂੰ ਸਮਝਾਵਾਂਗੇ ਫਾਈਲ ਕਿੱਦਾਂ ਲਾਉਣੀ ਹੈ, ਕਿਆ ਤੁਹਾਡੀ ਡਾਕੂਮੈਂਟ ਹੈ, ਤੁਹਾਡਾ ਕਿੰਨਾ ਵੀਜ਼ਾ ਆਉਣਾ ਹੈ। ਉਹ ਤੁਸੀਂ 10, 15, 20 ਜਗ੍ਹਾ ਜਾਓ, ਮੈਂ ਇਹ ਨਹੀਂ ਕਹਿੰਦਾ ਤੁਸੀਂ ਸਾਡੇ ਕੋਲ ਹੀ ਆਓ। ਤੁਹਾਡੀ ਆਪਣੀ ਲਾਈਫ ਹੈ, ਤੁਹਾਡਾ ਫਿਊਚਰ, ਤੁਹਾਡਾ ਪੈਸਾ ਲਗਾਉਣਾ ਹੈ, ਉਹ ਸਾਰਾ ਕੁਝ ਤੁਸੀਂ 50 ਜਗ੍ਹਾ ਜਾ ਕੇ ਫਿਰ ਸਾਡੇ ਕੋਲ ਆਓ, ਫਿਰ ਤੁਹਾਨੂੰ ਫਿਰ ਦੱਸਾਂਗੇ ਤੁਹਾਡਾ ਫਾਈਲ ਕਿੱਦਾਂ ਆਉਣੀ। ਤੁਹਾਨੂੰ ਲੱਗੇਗਾ ਵੀ ਅਸੀਂ ਵਾਕਈ ਕੋਈ ਚੀਜ਼ ਸੱਚ ਦੱਸ ਰਹੇ ਹਾਂ, ਸਹੀ ਦੱਸ ਰਹੇ ਹਾਂ, ਤਾਂ ਸਾਡੇ ਤੋਂ ਫਾਈਲ ਲਵਾਓ।
ਸਰ, ਵਿੱਚ ਗੈਪ ਵੀ ਪੈ ਜਾਂਦਾ ਬੱਚਿਆਂ ਦਾ, ਉਹਦੇ ਕਰਕੇ ਵੀ ਕਈ ਪ੍ਰੋਬਲਮਸ ਆਉਂਦੀਆਂ ਨੇ।
ਦੇਖੋ ਜੀ, ਗੈਪ ਕਰਕੇ ਵੀਜ਼ਾ ਰਿਫਿਊਜ਼ ਨਹੀਂ ਹੁੰਦਾ। ਗੈਪ ਐਮਬੈਸੀ ਕਹਿੰਦੀ ਹੈ ਕਿ ਗੈਪ ਹੁੰਦਾ ਕਿ ਜੇ ਤੁਸੀਂ ਘਰੇ ਬੈਠੇ ਹੋ, ਜੇ ਤੁਸੀਂ ਗੈਪ ਨੂੰ ਪ੍ਰੋਪਰ ਜਸਟੀਫਾਈ ਕੀਤਾ ਹੋਇਆ, ਤੁਸੀਂ ਉਸ ਟਾਈਮ 'ਤੇ ਕਿਆ ਕਰ ਰਹੇ ਸੀ, ਕੋਈ ਮੈਡੀਕਲ ਪ੍ਰੋਬਲਮ ਸੀ ਜਾਂ ਕੋਈ ਤੁਸੀਂ ਹੋਰ ਡਿਪਲੋਮਾ ਕਰ ਰਹੇ ਸੀ, ਕਿਸੇ ਹੋਰ ਘਰ 'ਚ ਕੋਈ ਪ੍ਰੋਬਲਮ ਸੀ, ਜੇ ਤੁਸੀਂ ਉਹ ਪ੍ਰੋਪਰ ਰੀਜ਼ਨ ਨੂੰ ਜਸਟੀਫਾਈ ਕਰਦੇ ਹੋ, ਉਹ ਜਸਟੀਫਾਈ ਕਰਕੇ ਤੁਸੀਂ ਐਮਬੈਸੀ ਨੂੰ ਦੱਸਦੇ ਹੋ ਕਿ ਵੀ ਹਾਂ, ਮੈਂ ਇਸ ਟਾਈਮ 'ਤੇ ਇਹ ਕਰ ਰਿਹਾ ਸੀਗਾ, ਮੇਰੀ ਇਹ ਪ੍ਰੋਬਲਮ ਹੋ ਗਈ ਵੀ ਤਾਂ ਮੈਂ ਵਿੱਚ ਪੜ੍ਹਾਈ ਛੱਡਤੀ, ਉਹ ਕਿਆ ਰੀਜ਼ਨ ਸੀਗਾ, ਉਹਨੂੰ ਪ੍ਰੋਪਰ ਜਸਟੀਫਾਈ ਕਰੋਗੇ ਤਾਂ ਐਮਬੈਸੀ ਫਿਰ ਵੀਜ਼ਾ ਦਿੰਦੀ ਹੈ। ਲੋਕਾਂ ਦਾ ਸਾਡੇ ਕੋਲ 10-10 ਸਾਲ ਦਾ ਗੈਪ ਸੀਗਾ ਕਿ ਇਹਦਾ ਵਿਆਹ ਹੋ ਗਿਆ, ਕਿਸੇ ਦੇ ਬੱਚੇ ਹੋ ਗਏ, ਉਸ ਟਾਈਮ ਉਹ ਪੜ੍ਹਾਈ ਕੰਟੀਨਿਊ ਨਹੀਂ ਕਰ ਪਾਏ, ਪਰ ਵਿਆਹ ਤੋਂ ਬੱਚੇ ਹੋਣ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਹੋਇਆ ਕਿ ਵੀ ਹੁਣ ਅਸੀਂ ਵਿਆਹ ਕਰਾਉਣਾ, ਪ੍ਰੋਪਰ ਜਸਟੀਫਿਕੇਸ਼ਨ ਦੱਸੋ, ਉਹਨੂੰ ਰੀਜ਼ਨ ਦੱਸੋ ਬਈ ਮੈਂ ਕਿਉਂ ਪੜ੍ਹਾਈ ਛੱਡਤੀ ਵਿੱਚ, ਮੇਰਾ ਕਿਆ ਕਾਰਨ ਸੀਗਾ। ਤੁਸੀਂ ਐਮਬੈਸੀ ਨੂੰ ਉਹ ਚੀਜ਼ ਦੱਸੋਗੇ ਤਾਂ ਐਮਬੈਸੀ ਉਸ ਤੋਂ ਬਾਅਦ ਵੀਜ਼ਾ ਦੇਗੀ ਤੁਹਾਨੂੰ।
ਜੀ, ਜਦੋਂ ਬੱਚਿਆਂ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਵਿਦੇਸ਼ ਜਾਣ ਦੀ ਤਾਂ ਗੱਲ ਕਰ ਰਹੇ ਹੋ, ਤਾਂ ਤੁਸੀਂ ਉਹ ਜਦੋਂ ਵੀ ਉਹਨਾਂ ਨੂੰ ਜਵਾਬ ਪੁੱਛਿਆ ਜਾਵੇ ਤਾਂ ਕਹਿੰਦੇ ਆ ਕਿ ਮੈਂ ਤਾਂ ਪਹਿਲਾਂ ਕੈਨੇਡਾ ਜਾਣਾ, ਉਹਨਾਂ ਦੇ ਦਿਮਾਗ 'ਚ ਪਹਿਲਾਂ ਕੈਨੇਡਾ ਆਉਂਦਾ।
ਦੇਖੋ ਜੀ, ਇਹ 'ਚ ਕੋਈ ਦੋ ਰਾਹ ਨਹੀਂ ਹੈ ਕਿ ਕੈਨੇਡਾ ਅੱਜ ਤੋਂ 30 ਸਾਲਾਂ ਤੋਂ, 25 ਸਾਲਾਂ ਤੋਂ ਪੰਜਾਬੀਆਂ ਵਾਸਤੇ, ਪੂਰੇ ਇੰਡੀਆ ਵਾਸਤੇ, ਹਿੰਦੁਸਤਾਨ ਵਾਸਤੇ ਇਹ ਇੱਕ ਨੰਬਰ 1 ਡ੍ਰੀਮ ਡੈਸਟੀਨੇਸ਼ਨ ਹੈ, ਕਿਉਂਕਿ ਆਪਣੇ ਬੱਚੇ ਬੰਦੇ ਉੱਥੇ ਬੱਚੇ ਬਹੁਤ ਗਏ ਆ ਜਿਹੜੇ ਸੈਟਲਡ ਹੈ। ਕਈ ਸਾਨੂੰ ਮਿਲਦੇ ਆ ਜਿਹੜੇ ਬਹੁਤ ਇੰਨੇ ਸੈਟਲਡ ਹੈ ਕਿ 100-100 ਕਰੋੜ ਦੇ, 200-200 ਕਰੋੜ ਦੇ ਮਾਲਿਕ ਬਣ ਚੁੱਕੇ ਆ। ਉੱਥੇ ਉਹਨਾਂ ਨੇ ਮਿਹਨਤਾਂ ਕੀਤੀਆਂ, ਵੱਡੀ ਵੱਡੀ ਕੰਪਨੀਆਂ ਖੋਲ੍ਹ ਲਈਆਂ, ਬਿਜ਼ਨਸ ਖੋਲ੍ਹ ਲਏ, ਕਾਰੋਬਾਰ ਖੋਲ੍ਹ ਲਏ। ਤਾਂ ਇਸ ਲਈ ਲੋਕਾਂ ਨੂੰ ਦੇਖਦਾ ਕਿ ਆਪਣੇ ਬੰਦੇ ਨੂੰ ਦੇਖ ਕੇ ਦੇਖਦੇ ਕਿ ਵੀ ਇਹ ਵੀ ਬੰਦਾ ਸੈੱਟ ਹੋ ਗਿਆ, ਤਾਂ ਉਹਨਾਂ ਨੂੰ ਕਹਿੰਦਾ ਅਸੀਂ ਵੀ ਉੱਥੇ ਜਾ ਕੇ ਮਿਹਨਤ ਕਰੀਏ ਤੇ ਸੈਟਲ ਹੋਈਏ।
ਜਦੋਂ ਨਾ ਕੋਈ ਆਉਂਦਾ ਹੈ, ਮੈਂ ਇੱਕ ਚੀਜ਼ ਹੋਰ ਵੀ ਦੇਖੀ ਸੀ, ਜਦੋਂ ਸਾਰੇ ਸਟੂਡੈਂਟ ਇਕੱਠੇ ਸੀਗੇ ਤਾਂ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਜਦੋਂ ਤੁਸੀਂ ਬਾਹਰ ਚਲੇ ਜਾਂਦੇ ਹੋ ਤਾਂ ਆਪ ਬਾਅਦ ਵਿੱਚ ਵੀ ਮੇਰੇ ਨਾਲ ਗੱਲ ਕਰੋ। ਜਿੱਥੇ ਠੱਗ ਏਜੰਟ ਪੈਸੇ ਲੈ ਲੈਂਦੇ ਜਾਂ ਕੋਈ ਵੀ ਏਜੰਟ ਪੈਸੇ ਲੈ ਲੈਂਦਾ, ਉਹ ਤੋਂ ਬਾਅਦ ਕਹਿ ਦਿੰਦੇ ਕਿ ਤੁਸੀਂ ਵਿਦੇਸ਼ ਚਲੇ ਗਏ, ਹੁਣ ਆਪਣਾ ਕੰਮ ਸਾਰਾ ਖਤਮ।
ਦੇਖੋ ਜੀ, ਇਹ ਠੱਗੇ ਚੋਰਾਂ ਦਾ ਕੰਮ ਹੈ। ਮੈਂ ਖੁਦ ਆਸਟ੍ਰੇਲੀਆ ਗਿਆ ਸੀ ਜਦ ਆਪਣੇ ਕਾਫੀ ਟਾਈਮ ਪਹਿਲਾਂ, ਸਾਨੂੰ ਪਤਾ ਸੀ, ਸਟਰਗਲ ਕੀਤਾ, ਸਾਡਾ ਵੀ ਸੁਪਨਾ ਸੀ ਅਸੀਂ ਪੈਸੇ ਕਮਾਈਏ। ਅੱਜ $150 ਲੈ ਕੇ ਅਸੀਂ ਗਏ ਉੱਥੇ, ਅਸੀਂ ਪੈਸੇ ਬਣਾਏ, ਕਾਰੋਬਾਰ ਬਣਾਇਆ, ਉੱਥੇ ਪ੍ਰੋਪਰਟੀਆਂ ਬਣਾਈ, ਇੱਥੇ ਘਰ ਬਾਰ ਲਿੱਤਾ, ਹਰ ਜਗ੍ਹਾ ਸੈਟਲਮੈਂਟ ਕੀਤੀ। ਸਾਨੂੰ ਦਿਖਦਾ ਬੱਚਿਆਂ ਦਾ, ਅੱਜ ਉਹ ਬੱਚੇ ਜਿਸ ਚੀਜ਼ 'ਚ ਮੈਂ ਅੱਜ 15 20 ਸਾਲ 25 ਸਾਲ ਪਹਿਲਾਂ ਸੀਗਾ, ਅੱਜ ਉਹ ਬੱਚੇ ਉਸ ਰਾਹ 'ਤੇ ਹੈ। ਅਤੇ ਮੈਨੂੰ ਹੁੰਦਾ ਉਹ ਬੱਚਿਆਂ ਨੂੰ, ਸਾਨੂੰ ਕਈ ਪ੍ਰੋਬਲਮ ਆਈਆਂ, ਸਾਨੂੰ ਅਸੀਂ ਬਹੁਤ ਸਟਰਗਲ ਕੀਤਾ ਉੱਥੇ, ਸਾਨੂੰ ਕੋਈ ਵਾਕਫ ਨਹੀਂ, ਸਾਨੂੰ ਕੋਈ ਦਿਸ਼ਾ ਡਾਇਰੈਕਸ਼ਨ ਦਿਖਾਉਣ ਵਾਲਾ ਨਹੀਂ ਸੀਗਾ। ਤਾਂ ਮੈਨੂੰ ਹੁੰਦਾ ਉਹ ਬੱਚਿਆਂ ਨੂੰ ਅੱਜ ਮੇਰੀ ਰੱਬ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੇਰਾ ਸੁਪਨਾ ਪੂਰਾ ਕੀਤਾ, ਮੈਨੂੰ ਇਸ ਲਾਇਕ ਬਣਾਇਆ ਕਿ ਮੈਂ ਅੱਜ ਆਪਣੇ ਪੈਰਾਂ 'ਤੇ ਖੜ੍ਹਾ ਹਾਂ। ਅਤੇ ਮੈਂ ਇਹ ਚਾਹੁੰਦਾ ਕਿ ਉਹ ਬੱਚੇ ਵੀ, ਜਿਹੜੇ ਬੱਚੇ ਸੁਪਨਾ ਲੈ ਕੇ ਬੈਠੇ ਹੈਗੇ, ਉਹਨਾਂ ਦਾ ਮੇਰਾ ਸੁਪਨਾ ਇਹੀ ਹੈ ਕਿ ਹੁਣ ਉਹਨਾਂ ਦਾ ਸੁਪਨਾ ਮੈਂ ਪੂਰਾ ਕਰਾਂ। ਉਹ ਜਿਹੜੀ ਪ੍ਰੋਬਲਮਾਂ, ਜਿਹੜੀ ਤਕਲੀਫਾਂ ਅਸੀਂ ਗਏ ਹਾਂ, ਸਾਨੂੰ ਜਿਹੜੀ ਪ੍ਰੋਬਲਮਸ ਆਈ ਸੀ ਉਹ ਆਪਣੇ ਟਾਈਮ 'ਤੇ, ਤਾਂ ਉਹ ਪ੍ਰੋਬਲਮ ਬੱਚਿਆਂ ਨੂੰ ਨਾ ਆਏ।
ਜੀ, ਔਰ ਇੱਕ ਰਾਜਸਥਾਨ ਦਾ ਵੀ ਸਟੂਡੈਂਟ ਆਇਆ ਸੀਗਾ, ਕਿਤੇ ਪੈਸੇ ਦੇ ਕੇ ਤਾਂ ਨਹੀਂ ਬੁਲਾ ਲਿਆ?
ਨਹੀਂ ਜੀ ਨਹੀਂ, ਵੀਜ਼ੇ ਉਹਨਾਂ ਦੇ ਲੱਗੇ ਹੋਏ, ਤੁਸੀਂ ਉਹਨਾਂ ਵੀਜ਼ੇ ਪਾਸਪੋਰਟ ਚੈੱਕ ਕਰ ਸਕਦੇ ਹੋ ਬਿਲਕੁਲ। ਸਾਡੇ ਕੋਲ ਰਾਜਸਥਾਨ ਤੋਂ, ਉੱਤਰਾਖੰਡ ਤੋਂ, ਅੱਜ 4-5 ਦਿਨ ਪਹਿਲਾਂ ਅਫਗਾਨਿਸਤਾਨ ਤੋਂ ਬੱਚਾ ਆਇਆ ਸੀਗਾ। ਉਹਨੂੰ ਵੀ ਕਿਸੇ ਦੇ ਥਰੂ ਸੁਣ ਕੇ, ਉਹ ਇੱਥੇ ਦਿੱਲੀ ਉਹਦੇ ਕੋਈ ਵਾਕਫ ਸੀਗੇ, ਉਹਨਾਂ ਨੇ ਦੱਸਿਆ ਉਹਨੂੰ, ਅਫਗਾਨਿਸਤਾਨ ਤੋਂ ਵੀਜ਼ਾ ਲਵਾ ਕੇ ਵੀਜ਼ਾ ਲੈ ਕੇ ਗਿਆ, ਉਹਦੀ ਅਗਲੇ ਹਫ਼ਤੇ ਫਲਾਈਟ ਹੈ।
ਜੀ ਸਰ, ਹੋਰ ਕਿੱਥੇ ਕਿੱਥੇ ਆਫਿਸ ਆ ਤੁਹਾਡੇ?
ਸਾਡੇ ਜੀ ਕੈਨੇਡਾ ਆਫਿਸ ਹੈ, ਆਸਟ੍ਰੇਲੀਆ ਆਫਿਸ ਹੈ, ਸਾਡਾ ਇੰਡੀਆ ਆਫਿਸ ਹੈ।
ਤੇ ਸਰ, ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਫਿਰ?
ਸਾਡੇ ਨੀਚੇ ਲਿਖੇ ਨੰਬਰ, ਟੋਲ ਫ੍ਰੀ ਨੰਬਰ 'ਤੇ ਕਦੇ ਵੀ ਸਾਨੂੰ ਤੁਸੀਂ ਗੱਲ ਕਰ ਸਕਦੇ ਹੋ। ਤੁਹਾਨੂੰ ਕੋਈ ਪ੍ਰੋਬਲਮ ਹੋਏ, 24 ਘੰਟੇ ਸਾਡਾ ਨੰਬਰ ਤੁਹਾਡੇ ਵਾਸਤੇ ਹੈ। ਕੋਈ ਵੀ ਤੁਹਾਨੂੰ ਪ੍ਰੋਬਲਮ ਹੈ, ਕੋਈ ਹੈਜ਼ੀਟੇਸ਼ਨ ਹੈ, ਕੋਈ ਵੀ ਡਾਊਟ ਹੋਏ ਵੀਜ਼ਾ ਸੰਪਰਕ ਕਿਸੇ ਵੀ ਕੰਟਰੀ ਬਾਰੇ, ਟੂਰਿਸਟ, ਸਪਾਊਸ ਜਾਂ ਵਰਕ ਵੀਜ਼ਾ ਬਾਰੇ, ਤੁਸੀਂ ਬੇਫਿਕਰ ਹੋ ਕੇ, ਬੇਝਿਜਕ ਹੋ ਕੇ ਸਾਨੂੰ ਕਾਲ ਕਰੋ।
ਜੀ ਸਰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
Thank you, ਸਤਿ ਸ਼੍ਰੀ ਅਕਾਲ।
ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।